ਇੰਗਲੈਂਡ ਆਸਟ੍ਰੇਲੀਆ ਗਿਆ ਸੀਗਾ ਜੀ। ਆਸਟ੍ਰੇਲੀਆ ਤੋਂ ਵਾਪਸ ਆ ਗਿਆ ਸੀਗਾ ਢਾਈਆਂ ਮਹੀਨਿਆਂ ਦੇ ਵਿੱਚ ਅਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਇੰਗਲੈਂਡ ਚਲ ਗਿਆ। ਸਾਡੀ ਮਾਤਾ ਬਿਮਾਰ ਹੋ ਗਈ ਸੀ, ਫਿਰ ਆ ਗਿਆ ਸੀਗਾ ਵਾਪਸ ਜੀ ਉਹ, ਅਤੇ ਦੋ ਹਜ਼ਾਰ ਉੱਨੀ ਦੇ ਵਿੱਚ ਵਾਪਸ ਆ ਗਿਆ ਸੀਗਾ। ਦੋ ਹਜ਼ਾਰ ਬਾਈ ਦੇ ਵਿੱਚ ਕੈਨੇਡਾ ਚਲ ਗਿਆ। ਦੋ ਸਾਲ ਰਹਿਣ ਤੋਂ ਬਾਅਦ ਵਿੱਚ ਚਾਰ ਮਹੀਨੇ ਹੁਣ ਹੋ ਗਏ ਸੀ ਯੂ ਐਸ ਏ ਗਏ ਨੂੰ। ਕੰਮ ਤੋਂ ਵਾਪਸ ਆ ਰਿਹਾ ਸੀਗਾ, ਫਿਰ ਰੋਡ ਐਕਸੀਡੈਂਟ ਹੋ ਗਿਆ ਸਕੂਟਰ 'ਤੇ।
ਚਾਰ ਭੈਣਾਂ ਦੇ ਇਕਲੌਤੇ ਭਰਾ ਦੀ ਅਮਰੀਕਾ ਦੇ ਵਿੱਚ ਹੋਈ ਮੌਤ। ਤੁਹਾਨੂੰ ਦੱਸਦੇ ਕਿ ਅਮਰੀਕਾ ਤੋਂ ਦੁਖਦਾਇਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ, ਜਿਸ ਦੀ ਉਮਰ ਪੱਚੀ ਸਾਲ ਦੀ ਸੀ, ਜੋ ਕਿ ਚਾਰ ਮਹੀਨੇ ਪਹਿਲਾਂ ਹੀ ਅਮਰੀਕਾ ਗਿਆ ਸੀ ਆਪਣੇ ਦੋਸਤ ਦੇ ਕੋਲ। ਤਾਂ ਜਦੋਂ ਵਾਪਸ ਕੰਮ ਤੋਂ ਘਰ ਨੂੰ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਉਸ ਦੇ ਨਾਲ ਵੱਡਾ ਹਾਦਸਾ ਵਾਪਰ ਜਾਂਦਾ ਹੈ, ਐਕਸੀਡੈਂਟ ਹੋ ਜਾਂਦਾ ਹੈ, ਜਿਸ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸਦੇ ਕਿ ਨੌਜਵਾਨ ਆਪਣੀਆਂ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ ਤੇ ਚਾਰ ਮਹੀਨੇ ਪਹਿਲਾਂ ਹੀ ਅਮਰੀਕਾ ਗਿਆ ਸੀ, ਜਿੱਥੇ ਉਸ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ, ਉਸ ਦੀ ਮੌਤ ਹੋ ਗਈ ਹੈ। ਤੇ ਜਿਸ ਤੋਂ ਬਾਅਦ ਮਾਪਿਆਂ ਦਾ ਹੁਣ ਰੋ ਰੋ ਬੁਰਾ ਹਾਲ ਹੈ ਤੇ ਉਹਨਾਂ ਨੇ ਭਾਰਤ ਸਰਕਾਰ ਦੇ ਕੋਲੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤ ਦੀ ਲਾਸ਼ ਪੰਜਾਬ ਲਿਆਂਦੀ ਜਾਵੇ ਤਾਂ ਕਿ ਆਪਣੇ ਹੱਥੀਂ ਅੰਤਿਮ ਸੰਸਕਾਰ ਕਰ ਸਕਣ।
ਪਹਿਲਾਂ ਇੰਗਲੈਂਡ ਆਸਟ੍ਰੇਲੀਆ ਗਿਆ ਸੀਗਾ ਜੀ। ਆਸਟ੍ਰੇਲੀਆ ਤੋਂ ਵਾਪਸ ਆ ਗਿਆ ਸੀਗਾ ਢਾਈਆਂ ਮਹੀਨਿਆਂ ਦੇ ਵਿੱਚ ਅਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਇੰਗਲੈਂਡ ਚਲ ਗਿਆ। ਸਾਡੀ ਮਾਤਾ ਬਿਮਾਰ ਹੋ ਗਈ ਸੀ, ਫਿਰ ਆ ਗਿਆ ਸੀਗਾ ਵਾਪਸ ਜੀ ਉਹ, ਅਤੇ ਦੋ ਹਜ਼ਾਰ ਉੱਨੀ ਦੇ ਵਿੱਚ ਵਾਪਸ ਆ ਗਿਆ ਸੀਗਾ। ਦੋ ਹਜ਼ਾਰ ਬਾਈ ਦੇ ਵਿੱਚ ਕੈਨੇਡਾ ਚਲ ਗਿਆ। ਦੋ ਸਾਲ ਰਹਿਣ ਤੋਂ ਬਾਅਦ ਵਿੱਚ ਚਾਰ ਮਹੀਨੇ ਹੁਣ ਹੋ ਗਏ ਸੀ ਯੂ ਐਸ ਏ ਗਏ ਨੂੰ। ਕੰਮ ਤੋਂ ਵਾਪਸ ਆ ਰਿਹਾ ਸੀਗਾ, ਫਿਰ ਰੋਡ ਐਕਸੀਡੈਂਟ ਹੋ ਗਿਆ ਸਕੂਟਰ 'ਤੇ।
ਕਿੱਦਾਂ ਪਤਾ ਲੱਗਾ ਤੁਹਾਨੂੰ ਕਿ ਐਕਸੀਡੈਂਟ ਦਾ?
ਸਾਡਾ ਦੋਸਤ ਹੈ ਚੰਦਰਪਾਲ, ਉਹਨੇ ਫੋਨ ਸਾਨੂੰ ਕੀਤਾ ਜੀ ਵੀ ਐਕਸੀਡੈਂਟ ਹੋ ਗਿਆ। ਉਹਨਾਂ ਥਰੂ ਪਤਾ ਲੱਗਾ ਸੀਗਾ ਜੀ। ਨਹੀਂ, ਉੱਥੇ ਸਾਡੀ ਗੁੱਡੀ, ਪ੍ਰਾਹੁਣਾ, ਸਾਡੇ ਭੂਆ ਦਾ ਮੁੰਡਾ, ਸਾਡੇ ਰਿਸ਼ਤੇਦਾਰ ਹੋਰ ਚਲੇ ਗਏ, ਉੱਥੇ ਪਹੁੰਚ ਗਏ ਆ ਜੀ। ਪਹੁੰਚਣ ਤੋਂ ਬਾਅਦ ਉਹਨੇ ਬੋਡੀ ਹਸਪਤਾਲ ਦੇਖੀ ਸੀ ਤਾਂ ਉਹਨਾਂ ਨੇ ਸਾਨੂੰ ਟਾਈਮ ਦੇ ਦਿੱਤਾ ਫਿਨਰ ਦਾ ਉੱਥੇ ਅੱਜ ਮੰਗਲਵਾਰ ਸ਼ਾਮ ਨੂੰ ਸਾਢੇ ਦਸ ਵਜੇ।
ਮੈਂ ਜੀ ਹਰਮੇਸ਼ ਪਾਠਕ ਮੇਰਾ ਨਾਂ ਹੈ ਜੀ। ਮੈਂ ਰਾਮ ਮੂਰਤੀ ਦੇ ਭੂਆ ਦਾ ਲੜਕਾ ਹਾਂ। ਤਾਂ ਸਾਡਾ ਦੋਹਾਂ ਪਰਿਵਾਰਾਂ ਦਾ ਬਹੁਤ ਬਹੁਤ ਗੂੜਾ ਸੰਬੰਧ ਰਿਹਾ, ਜਿਸ ਤਰ੍ਹਾਂ ਦੋਸਤਾਂ ਮਿੱਤਰਾਂ ਦਾ, ਰਿਸ਼ਤੇਦਾਰਾਂ ਦਾ, ਇੱਕ ਦੂਜੇ ਤੋਂ ਉੱਪਰ ਉੱਠ ਕੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸਾਂਝੀਵਾਲਤਾ ਦਾ ਸਾਡਾ ਪਹਿਲਾਂ ਤੋਂ ਸੰਦੇਸ਼ ਰਿਹਾ। ਤਾਂ ਇੱਕ ਰਹੇ ਆ ਪਹਿਲਾਂ ਤੋਂ। ਆਹ ਜਿਹੜਾ ਹੁਣ ਭਾਣਾ ਵਰਤਿਆ ਵੀਰਵਾਰ ਰਾਤ ਨੂੰ, ਇਹਨਾਂ ਨੇ ਮੈਨੂੰ ਸਵੇਰ ਨੂੰ ਫੋਨ ਕੀਤਾ ਸਾਢੇ ਪੰਜ ਵਜੇ। ਉਦੋਂ ਮੈਂ ਯੋਗਾ ਦੀ ਕਲਾਸ ਅਟੈਂਡ ਕਰਨ ਗਿਆ ਸੀ। ਜਦੋਂ ਵਾਪਸ ਆਇਆ ਤਾਂ ਮੈਂ ਦੇਖਿਆ ਇਹਦਾ ਫੋਨ ਆਇਆ, ਤਾਂ ਉਸੇ ਸਮੇਂ ਕੈਨੇਡਾ ਤੋਂ ਸਾਡੀ ਮਾਸੀ ਦਾ ਲੜਕਾ ਆਇਆ, ਇਹਨਾਂ ਦੀ ਭੂਆ ਦਾ ਲੜਕਾ। ਹੁਣ ਮੈਨੂੰ ਜਦੋਂ ਹਜੇ ਫੋਨ ਹੀ ਕੀਤਾ, ਮੈਂ ਕਿਹਾ ਜਿਹੜਾ ਰਾਮ ਮੂਰਤੀ ਦਾ ਫੋਨ ਆਇਆ, ਇਹਦਾ ਫੋਨ ਆਇਆ, ਇਹ ਤਾਂ ਕੋਈ ਵੱਡੀ ਘਟਨਾ ਵਾਪਰ ਚੁੱਕੀ ਹੈ। ਉਸੇ ਵੇਲੇ ਫਿਰ ਉਹਨਾਂ ਨੂੰ ਦੇ ਕਿਹਾ ਵੀ ਮੈਂ ਰੋਹਿਤ ਜਿਹੜਾ ਉਹ ਸਭ ਤੋਂ ਦੂਰ ਚਲਾ।
ਤੇ ਕਿੰਨੇ ਭੈਣ ਭਰਾ ਸੀਗੇ?
ਇਹ ਚਾਰ ਗੁੱਡੀਆਂ ਤੋਂ ਬਾਅਦ ਹੋਇਆ ਸੀ, ਸਭ ਤੋਂ ਛੋਟਾ ਸੀ।
ਮੈ ਮੈਰਿਜ ਹੋਈ ਹੈ?
ਪਲੱਸ ਮੈਰਿਜ ਜਿਹਨੂੰ ਆਪਾਂ ਇਹ ਕਹਿ ਸਕਦੇ ਵੀ ਸਪੋਜ਼ ਦੇ ਨਾਲ ਅਸੀਂ ਐਜ ਏ ਸਪੋਜ਼ ਕੈਨੇਡਾ ਗਿਆ ਸੀ, ਤਾਂ ਵਿਆਹ ਜਿਹੜਾ ਸੀ ਉਹ ਨਹੀਂ ਸੀ ਧੁਰ ਚੜ੍ਹਿਆ, ਤਾਂ ਉਹਦੇ ਕਰਕੇ ਜਿਹੜਾ ਨੰਬਰ ਵਗੈਰਾ ਪੁਆਇੰਟਾਂ ਦੇ ਵਿੱਚ ਵੀ ਸਾਨੂੰ ਕਠਿਨਾਈ ਆ ਰਹੀ ਸੀ, ਜਿਹਦੇ ਕਰਕੇ ਅਮਰੀਕਾ ਜਾਣਾ।
ਕਿੰਨੀ ਕੁ ਉਮਰ ਸੀਗੀ?
ਪੱਚੀ ਸਾਲ ਦਾ ਸੀ, ਚਾਰ ਅਕਤੂਬਰ ਉੱਨੀ ਸੌ ਅਠਾਨਵੇਂ ਦਾ ਜਨਮ ਸੀ।